ਸੋ ਸਾਡੀ ਟੀਮ ਵੱਲੋਂ ਤੇ ਬਾਬਾ ਜੀ ਹਲੋ।
ਬੋਲੇ ਸੋ ਨਿਹਾਲ।
ਉਸ
ਸਾਰੇ ਦੀਪਾ ਦੇ।
ਬੋਲੇ ਸੋ ਨਿਹਾਲ।
ਬੋਲੇ
ਬੋਲੇ ਸੋ ਨਿਹਾਲ।
ਪ੍ਰਿੰਸ ਕਿੱਥੇ? ਪ੍ਰਿੰਸ ਹਾਕਮ, ਹਾਂਜੀ, ਖਾਲਸਾ ਕਿੱਥੇ ਆ? ਖਾਲਸੇ ਚਲੋ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਜੀ ਉਹ ਅੱਖਰ ਬੋਲ ਦੋ।
ਵਾਹਿਗੁਰੂ ਜੀ ਕਾ ਖਾਲਸਾ,
ਰਾਜਵੀਰ ਵੀਰ ਬਾਰੇ, ਜਵੰਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਗੁਰਦੁਆਰਾ ਜਾਮਨੀ ਸਾਹਿਬ ਜੀਤਪੁਰ ਤੋਂ ਮੈਂ ਮੈਨੇਜਰ ਆ, ਬੇਨਤੀ ਕੀਤੀ ਸੀ ਅ, ਆਪਣਾ ਟੀਮ ਮਨਕੀਰਤ ਔਲਖ ਜੀ ਨੂੰ ਕਿ ਇੱਕ
ਯਾਰ ਮੇਰੇ ਬਾਂਹ ਤੇ ਭਾਰ ਪਾਇਆ।
ਆਪਣਾ ਟਰੈਕਟਰ ਦੀ ਸੇਵਾ ਲਾਈ ਸੀਗੀ ਲਾ- ਤੇ ਉਹ ਸਾਨੂੰ ਉੱਥੇ ਹੜ੍ਹਾਂ ਦੇ ਵਿੱਚ ਸਹਿਯੋਗ ਲਈ ਅ, ਲੋੜ ਸੀਗੀ, ਤੋਂ ਇਹਨਾਂ ਨੇ ਸਾਨੂੰ ਇੱਕ ਟਰੈਕਟਰ ਲੈ ਕੇ ਦਿੱਤਾ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਦੂਸਰਾ ਅਸੀਂ ਰਾਜਵੀਰ ਜਵੰਦਾ ਜੀ ਲਈ ਅਰਦਾਸ ਬੇਨਤੀ ਕਰਦੇ ਹਾਂ, ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਉਹ ਸਾਡੇ ਵਿੱਚ ਆਉਣ ਤੇ ਐਵੇਂ ਨਾਲ ਆ ਕੇ ਸਾਡੇ ਸੇਵਾ 'ਚ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।